ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ। ਸਤਿਗੁਰੂ ਜੀ ਅਗਲਾ ਸ਼ਬਦ ਆਰੰਭ ਕਰਦੇ ਹੋਏ ਪਾਤਸ਼ਾਹ ਜੀ ਦੇ 6 ਸ਼ਬਦ ਸੰਪੂਰਨ ਹੋਏ ਹਨ। 457 ਅੰਗ ਤੇ ਪਾਤਸ਼ਾਹ ਜੀ ਦਾ ਇਹ ਅਗਲਾ ਸ਼ਬਦ ਆਰੰਭ ਹੁੰਦਾ ਹੈ। ਆਓ ਪੰਚਮ ਪਾਤਸ਼ਾਹ ਜੀ ਸ਼ਬਦ ਦੀ ਰਮਤਾ ਕਰਦੇ ਹੋਏ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਮਹੱਲਾ ਪੰਜਵਾਂ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਆਸਾ ਰਾਗ ਵਿੱਚ ਸ਼ਬਦ ਉਚਾਰਨ ਕਰਦੇ ਹਨ। ਆਓ ਸਤਿਗੁਰੂ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰ ਰਹੇ ਹਨ। ਥਿਰ ਸੰਤਨ ਸੁਹਾਗ ਮਰੈ ਨਾ ਜਾਵੇ, ਜਾ ਕੈ ਗ੍ਰਹਿ ਹਰ ਨਹਾ ਸੋ ਸਦ ਹੀ ਰਾਵੈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸ਼ਬਦ ਦੀ ਰਮਤਾ ਕਰਦੇ ਹੋਏ ਬਚਨ ਕਰ ਰਹੇ ਹਨ। ਥਿਰ ਸੰਤਨ ਸੁਹਾਗ ਮਰੈ ਨਾ ਜਾਵੈ। ਮਹਾਰਾਜ ਜੀ ਕਹਿੰਦੇ ਸਤ ਪਰਮੇਸ਼ਰ ਨੂੰ ਜਿਹੜੇ ਜਾਣ ਲੈਂਦੇ ਹਨ, ਹਰੀ ਦੇ ਨਾਲ ਜਿਨ੍ਹਾਂ ਦਾ ਰਿਸ਼ਤਾ ਬਣ ਜਾਂਦਾ ਹੈ, ਜਿਹੜੀਆਂ ਜਗਿਆਸਵਾਂ ਦਾ, ਜਿਹੜੀ ਜੀਵ ਰੂਪ ਇਸਤਰੀਆਂ ਦਾ ਸਤ ਪਰਮੇਸ਼ਰ ਨਾਲ ਮੇਲ ਹੋ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਸਤ ਪਰਮੇਸ਼ਰ ਉਹ ਪਤੀ ਪਰਮਾਤਮਾ ਦਾ ਜਿਹੜਾ ਹੈ ਉਹ ਰਿਸ਼ਤਾ ਕਦੀ ਖਤਮ ਨਹੀਂ ਹੁੰਦਾ। ਥਿਰ ਸੰਤਨ ਸੁਹਾਗ, ਮਹਾਰਾਜ ਜੀ ਕਹਿੰਦੇ ਉਹ ਜੀਵ ਜਿਹੜਾ ਸੁਹਾਗਵੰਤੀ ਇਸਤਰੀ ਬਣ ਜਾਂਦੀ ਹੈ।
ਉਹ ਜੀਵ ਜਿਹੜਾ ਪਤੀ ਪਰਮੇਸ਼ਰ ਦੇ ਨਾਲ ਜੁੜ ਕੇ ਉਹ ਜੀਵ ਰੂਪ ਇਸਤਰੀ ਸੁਹਾਗਵੰਤੀ ਬਣਦੀ ਹੈ, ਉਹ ਸੁਹਾਗ ਕਦੀ ਮਰਦਾ ਨਹੀਂ ਹੈ। ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਪਤੀ ਪਰਮੇਸ਼ਰ ਜਿਹੜਾ ਉਹ ਕਦੀ ਮਰਦਾ ਨਹੀਂ, ਕਿਉਂਕਿ ਸਰੀਰ ਤੋਂ ਪਰੇ ਹੈ। ਜਿਹੜਾ ਕੋਈ ਜਗਿਆਸੂ, ਕੋਈ ਸਰੀਰ, ਕੋਈ ਜੀਵ ਰੂਪ ਇਸਤਰੀ, ਮਹਾਰਾਜ ਜੀ ਕਹਿੰਦੇ ਉਹਦੇ ਪਰਮਾਤਮਾ ਦੇ ਨਾਲ, ਪਤੀ ਪਰਮੇਸ਼ਰ ਨਾਲ ਰਿਸ਼ਤਾ ਬਣਾਉਂਦੀ ਹੈ। ਤੇ ਮਹਾਰਾਜ ਜੀ ਕਹਿੰਦੇ ਉਹਦਾ ਸਦਾ ਹੀ ਟੱਲ ਹੈ ਪਰਮਾਤਮਾ, ਉਹ ਜੂਨਾਂ ਤੋਂ ਪਰੇ ਹੈ, ਉਹ ਮਾਲਕ ਜਿਹੜਾ ਕਦੀ ਮਰਦਾ ਨਹੀਂ ਹੈ, ਮਰੇ ਨਾ ਜਾਵੇ। ਮਹਾਰਾਜ ਜੀ ਕਹਿੰਦੇ ਉਹ ਸਦਾ ਹੀ ਉਹਦਾ ਰਿਸ਼ਤਾ ਕਾਇਮ ਰਹਿੰਦਾ। ਜਾ ਕੇ ਗ੍ਰਹਿ ਹਰ ਨਹਿ ਸੋ ਸਦ ਹੀ ਰਾਵੈ। ਮਹਾਰਾਜ ਜੀ ਕਹਿੰਦੇ ਉਸ ਜੀਵ ਰੂਪ ਇਸਤਰੀ ਦੇ ਹਿਰਦੇ ਰੂਪੀ ਗ੍ਰਹਿ ਦੇ ਵਿੱਚ ਉਹ ਸਦਾ ਵਾਸਤੇ ਆ ਵਸਦਾ। ਜਾ ਕੇ ਗ੍ਰਹਿ ਹਰ ਨਹਾ ਸੋ ਸਦ ਹੀ ਰਾਵੈ। ਮਹਾਰਾਜ ਜੀ ਕਹਿੰਦੇ ਸਦਾ ਵਾਸਤੇ ਉਹ ਮਾਲਕ ਦਾ ਬਣ ਜਾਂਦਾ ਜੀਵ। ਉਹ ਜੀਵ ਰੂਪ ਇਸਤਰੀ ਉਹ ਪਤੀ ਪਰਮੇਸ਼ਰ ਉਹਦੇ ਹਿਰਦੇ ਘਰ ਵਿੱਚ ਆ ਵਾਸ ਕਰਦਾ। ਉਹ ਪਤੀ ਪਰਮੇਸ਼ਰ ਦੀ ਮਹਾਰਾਜ ਜੀ ਕਹਿੰਦੇ ਸਦਾ ਵਾਸਤੇ ਬਣ ਜਾਂਦਾ ਜੀਵ। ਅਵਿਨਾਸੀ ਅਬਗਤ ਸੋ ਪ੍ਰਭ ਸਦਾ ਨਮ ਤਨ ਨਿਰਮਲਾ। ਮਹਾਰਾਜ ਜੀ ਕਹਿੰਦੇ ਉਹ ਅਬਿਨਾਸੀ ਹੈ ਜਿਹੜਾ ਨਾਸ ਤੋਂ ਰਹਿਤ ਹੈ। ਅਬ ਨਾਸੀ ਆਵਰ ਕਹਿੰਦੇ ਜਿਹਨੂੰ ਕੋਈ ਨਾਸ ਨਹੀਂ ਕਰ ਸਕਦਾ, ਖਤਮ ਨਹੀਂ ਕਰ ਸਕਦਾ, ਹਾਂ ਉਹ ਦੁੱਖਾਂ ਨੂੰ ਨਾਸ ਕਰਨ ਵਾਲਾ ਹੈ। ਅਬਿਨਾਸੀ ਅਬਗਤ। ਮਹਾਰਾਜ ਜੀ ਕਹਿੰਦੇ ਜਿਹੜਾ ਸਦਾ ਹੀ ਟੱਲ ਹੈ। ਮਹਾਰਾਜ ਜੀ ਕਹਿੰਦੇ ਜੂਨਾਂ ਤੋਂ ਪਰੇ ਹੈ। ਸੋ ਪ੍ਰਭ ਸਦਾ ਨਮ ਤਨ। ਮਹਾਰਾਜ ਜੀ ਕਹਿੰਦੇ ਉਹਨੂੰ ਸਦਾ ਵਾਸਤੇ ਜਪਣ ਨਾਲ ਇਹ ਜੀਵ ਤੋਂ ਮਨ ਅਤੇ ਤਨ ਨਿਰਮਲ ਬਣ ਜਾਂਦਾ। ਨਮ ਤਨ ਨਿਰਮਲਾ। ਮਹਾਰਾਜ ਜੀ ਕਹਿੰਦੇ ਨਾਮ ਤਨ ਤੋਂ ਭਾਵ ਹੈ ਸਰੀਰ ਤੇ ਆਤਮਾ ਦੋਵੇਂ ਹੀ ਮਹਾਰਾਜ ਜੀ ਕਹਿੰਦੇ ਨਿਰਮਲ ਹੋ ਜਾਂਦੀਆਂ ਹਨ। ਨਹਿ ਦੂਰ ਸਦਾ ਹਜ਼ੂਰ ਠਾਕੁਰ ਦੈ ਦਿਸ ਪੂਰਨ ਸਦ ਸਦਾ। ਤੇ ਮਹਾਰਾਜ ਜੀ ਕਹਿੰਦੇ ਉਹ ਮਾਲਕ ਨਾ ਜਿਹੜਾ ਪ੍ਰਭੂ ਨਹਿ ਦੂਰ ਸਦਾ ਹਜੂਰ। ਮਹਾਰਾਜ ਜੀ ਕਹਿੰਦੇ ਕੋਈ ਦੂਰ ਨਹੀਂ ਹੈ ਕਿਤੇ, ਉਹ ਤਾਂ ਮਹਾਰਾਜ ਜੀ ਕਹਿੰਦੇ ਹਾਜ਼ਰ ਹੈ। ਉਹ ਮਾਲਕ ਗੈਰ ਹਾਜ਼ਰ ਥੋੜ੍ਹਾ, ਉਹ ਤਾਂ ਹਰ ਜਗ੍ਹਾ ਤੇ ਪਰਿਪੂਰਨ ਹੈ। ਨਹਿ ਦੂਰ ਨ ਸਦਾ ਹਜੂਰ ਠਾਕੁਰ। ਮਹਾਰਾਜ ਜੀ ਕਹਿੰਦੇ ਠਾਕੁਰ ਤਾਂ ਮਹਾਰਾਜ ਜੀ ਕਹਿੰਦੇ ਅੰਗ ਸੰਗ ਹੈ, ਹਰ ਜਗ੍ਹਾ ਤੇ ਉਹ ਨਾਲ ਹੈ। ਤੇ ਪਰ ਸਾਨੂੰ ਅਸੀਂ ਦੇਖ ਨਹੀਂ ਪਾਉਂਦੇ, ਅਸੀਂ ਦੇਖ ਨਹੀਂ ਸਕਦੇ, ਸਾਡੀ ਉਹ ਅੱਖ ਹੀ ਨਹੀਂ ਹੈ ਦੇਖਣ ਵਾਲੀ। ਉਹ ਗਿਆਨਤਾ ਦੇ ਅੰਧੇਰੇ ਦੇ ਵਿੱਚ ਡੁੱਬੇ ਹਾਂ। ਔਗਣਾਂ ਦੀ ਮਹਾਰਾਜ ਜੀ ਕਹਿੰਦੇ ਹਉਮੈ ਦੀ ਕੰਧ ਖੜ੍ਹੀ ਕੀਤੀ ਹੋਈ ਆ, ਤਾਂ ਹੀ ਤਾਂ ਉਹ ਦਿਖਦਾ ਨਹੀਂ।
ਤੇ ਮਾਲਕ ਤਾਂ ਸਦਾ ਹੀ ਹਾਜ਼ਰ ਹੈ। ਮਹਾਰਾਜ ਜੀ ਕਹਿੰਦੇ ਨੈ ਦੂਰ ਸਦਾ ਹਦੂਰ ਠਾਕੁਰ ਦੈ ਦਿਸ। ਮਹਾਰਾਜ ਜੀ ਕਹਿੰਦੇ ਦਾ ਸਾਰੀ ਦਿਸ਼ਾਵਾਂ ਦੇ ਵਿੱਚ, ਦਸੇ ਦਿਸ਼ਾਵਾਂ ਦੇ ਵਿੱਚ ਪੂਰਨ ਹੈ, ਉਹ ਪਲੀ ਪੂਰਨ ਹੈ, ਉਹਦੇ ਤੋਂ ਕੋਈ ਚੀਜ਼ ਖਾਲੀ ਨਹੀਂ, ਕੋਈ ਦਿਸ਼ਾ ਖਾਲੀ ਨਹੀਂ, ਹਰ ਜਗ੍ਹਾ ਤੇ ਉਹ ਵੱਸਦਾ ਹੈ। ਦਹਿ ਦਿਸ ਤੋਂ ਭਾਵ 10 ਦਿਸ਼ਾਵਾਂ ਦੇ ਵਿੱਚ ਪਲੀ ਪੂਰਨ ਹੈ, ਪੂਰਨ ਸਦਾ ਹੀ ਸਦਾ ਸਦ ਸਦਾ। ਮਹਾਰਾਜ ਜੀ ਕਹਿੰਦੇ ਸਦਾ ਵਾਸਤੇ ਹੈ। ਪ੍ਰਾਨ ਪਤ ਗਤ ਮਤ ਜਾਂ ਤੇ ਪ੍ਰੈ ਪ੍ਰੀਤ ਪ੍ਰੀਤਮ ਭਾਵੈ। ਮਹਾਰਾਜ ਜੀ ਕਹਿੰਦੀ ਪ੍ਰੀਤ ਕੈਸੀ ਹੈ? ਪ੍ਰਾਨ ਪਤ, ਪ੍ਰਾਣਾਂ ਨੂੰ ਹਰਨ ਵਾਲਾ ਵੀ, ਪ੍ਰਾਣਾਂ ਨੂੰ ਬਚਾਉਣ ਵਾਲਾ ਵੀ ਹੈ, ਦੋਵੇਂ ਜਗ੍ਹਾ ਤੇ ਉਹ ਖੜਦਾ ਹੈ। ਪ੍ਰਾਣ ਪਤ ਹੈ ਉਹ ਪਰਮਾਤਮਾ, ਜੇ ਪ੍ਰਾਣ ਬਾਕੀ ਹਨ ਤਾਂ ਉਹ ਬਚਾਉਂਦਾ ਵੀ ਹੈ, ਜੇ ਸਾਡੇ ਸਾਹ ਬਾਕੀ ਹਨ ਫਿਰ ਉਹ ਬਚਾਉਣ ਵਾਲੇ ਪਾਸੇ ਹੁੰਦਾ ਹੈ, ਜੇ ਸਾਹ ਖਤਮ ਹਨ ਤਾਂ ਉਹ ਮਾਰਨ ਵਾਲੇ ਪਾਸੇ ਹੁੰਦਾ ਹੈ। ਹਰ ਜਗ੍ਹਾ ਤੇ ਉਹਦਾ ਪਹਿਰਾ, ਹਰ ਜਗ੍ਹਾ ਤੇ ਉਹ ਹਾਜ਼ਰ ਹੈ। ਗਤ ਮਤ, ਮਹਾਰਾਜ ਜੀ ਕਹਿੰਦੇ ਉਹ ਗਤ ਵੀ ਬਖਸ਼ਦਾ ਤੇ ਮਤ ਬੁੱਧੀ ਵੀ ਦਿੰਦਾ। ਜਾਂ ਤੇ ਪ੍ਰੈ ਪ੍ਰੀਤ ਪ੍ਰੀਤਮ ਭਾਵੈ। ਮਹਾਰਾਜ ਜੀ ਕਹਿੰਦੇ ਉਹਦੀ ਸੱਚੀ ਪ੍ਰੀਤ ਹੈ, ਜੋ ਪ੍ਰੀਤ ਉਹਦੇ ਨਾਲ ਕਰ ਲੈਂਦੇ ਨੂੰ ਪ੍ਰਮਾਤਮਾ ਨੂੰ ਭਾ ਜਾਂਦੇ ਹਨ, ਚੰਗੇ ਲੱਗਦੇ ਹਨ। ਨਾਨਕ ਵਖਾਣੇ ਗੁਰ ਬਚਨ ਜਾਣੇ, ਥਿਰ ਸੰਤਨ ਸੁਹਾਗ ਮਰੇ ਨਾ ਜਾਵੈ। ਮਹਾਰਾਜ ਜੀ ਕਹਿੰਦੇ ਜਿਹੜਾ ਜੀਵ ਰੂਪ ਇਸਤਰੀ ਉਹ ਪਰਮਾਤਮਾ ਦੇ ਨਾਲ ਜੁੜ ਜਾਂਦੀ ਹੈ, ਉਹ ਸੁਹਾਗਵੰਤੀ ਬਣ ਜਾਂਦੀ ਹੈ, ਉਹ ਸੁਹਾਗ ਨੂੰ ਕੋਈ ਜਾੜ ਨਹੀਂ ਸਕਦਾ। ਸੰਸਾਰੀ ਪਤੀ ਹੈ ਤੇ ਮਹਾਰਾਜ ਜੀ ਕਹਿੰਦੇ ਸੰਸਾਰੀ ਚੀਜ਼ ਕੋਈ ਵੀ ਸਥਿਰ ਨਹੀਂ ਹੈ, ਹਰ ਚੀਜ਼ ਦਾ ਟਾਈਮ ਹੈ ਆਪੋ ਆਪਣਾ। ਜਿਹੜਾ ਜੀਵ ਉਹ ਪਤੀ ਪਰਮੇਸ਼ਰ ਨਾਲ ਰਿਸ਼ਤਾ ਬਣਾ ਲੈਂਦਾ। ਪਾਤਸ਼ਾਹ ਜੀ ਉਹੀ ਪੰਕਤੀ ਫਿਰ ਦ੍ਰਿੜ ਕਰਾ ਰਹੇ ਹਨ ਪਹਿਲੀ, ਕਹਿੰਦੇ ਨਾਨਕ ਵਖਾਣੇ ਗੁਰ ਬਚਨ ਜਾਣੈ। ਮਹਾਰਾਜ ਜੀ ਕਹਿੰਦੇ ਮੈਨੂੰ ਤਾਂ ਉਹ ਪਰਮੇਸ਼ਰ ਦੇ ਨਾਲ ਹੀ ਪ੍ਰੀਤ ਹੈ, ਗੁਰ ਬਚਨ ਜਾਣੈ ਥਿਰ ਸੰਤਨ ਸੁਹਾਗ ਮਰੇ ਨਾ ਜਾਏ। ਫਿਰ ਇੱਕ ਮਹਾਰਾਜ ਜੀ ਕਹਿੰਦੇ ਸਤਿਗੁਰ ਦੇ ਪਿਆਰਿਆਂ ਦਾ ਸੁਹਾਗ ਕਦੀ ਮਰਦਾ ਨਹੀਂ, ਉਹ ਸਤ ਪਰਮੇਸ਼ਰ ਦੀਆਂ ਇਸਤਰੀਆਂ ਬਣ ਜਾਂਦੇ ਹਨ, ਉਹਨਾਂ ਦਾ ਸੁਹਾਗ ਪਤੀ ਪਰਮੇਸ਼ਰ ਬਣ ਜਾਂਦਾ ਹੈ, ਉਹ ਪਤੀ ਪਰਮੇਸ਼ਰ ਨਾਲ ਹੀ ਪ੍ਰੇਮ ਕਰਦੀਆਂ ਨੇ, ਇਸ ਕਰਕੇ ਉਹ ਮਰਦਾ ਨਹੀਂ ਹੈ, ਉਹ ਜੰਮਣ ਮਰਨ ਤੋਂ ਪਰੇ ਹੈ, ਉਹ ਜੰਮਣ ਮਰਨ ਤੋਂ ਰਹਿਤ ਹੈ, ਸਦਾ ਵਾਸਤੇ ਉਹ ਖੁਸ਼ੀ ਪਾ ਲੈਂਦੀਆਂ ਨੇ। ਜਾ ਕੋ ਰਾਮ ਪਧਾਰ ਤਾਂ ਕੇ ਆਨੰਦ ਘਣਾ। ਅਗਲਾ ਪਦ ਮਹਾਰਾਜ ਜੀ ਆਰੰਭ ਕਰ ਰਹੇ ਹਨ ਦੂਜਾ, ਕਹਿੰਦੇ ਜਾ ਕੋ ਰਾਮ ਪਧਾਰ ਤਾਂ ਕੇ ਆਨੰਦ ਘਣਾ। ਜਿਨ੍ਹਾਂ ਦੇ ਹਿਰਦਿਆਂ ਵਿੱਚ ਰਮ ਜਾਂਦਾ ਪਰਮੇਸ਼ਰ, ਉਹਨਾਂ ਨੂੰ ਮਹਾਰਾਜ ਜੀ ਕਹਿੰਦੇ ਘਣਾ ਆਨੰਦ ਮਿਲਦਾ। ਗੂੜਾ ਆਨੰਦ, ਘਣੇ ਆਨੰਦ ਤੋਂ ਭਾਵ ਕਿ ਗੂੜਾ ਜਿਹੜਾ ਕਿ ਕਦੀ ਖਤਮ ਨਹੀਂ ਹੁੰਦਾ। ਬਾਹਰਲੇ ਆਨੰਦਾਂ ਦੀ ਲਿਮਟ ਹੈ, ਕੋਈ 2 ਮਿੰਟ ਦਾ, ਕੋਈ 4 ਮਿੰਟ ਦਾ, ਉਹ ਆਨੰਦਾਂ ਦੇ ਪਿੱਛੇ ਅਸੀਂ ਸਾਰੀ ਜ਼ਿੰਦਗੀ ਦੌੜੇ ਫਿਰਦੇ ਹਾਂ।
ਉਹ ਬਾਹਰਲੇ ਆਨੰਦ ਜਿਹੜੇ ਹਨ ਉਹ ਕੋਈ ਬਹੁਤੇ ਨਹੀਂ ਹਨ, ਉਹਨਾਂ ਨੂੰ ਵੀ ਅਸੀਂ ਆਨੰਦ ਆਨੰਦ ਕਰੀ ਜਾਂਦੇ ਹਾਂ। ਪਰ ਮਹਾਰਾਜ ਜੀ ਕਹਿੰਦੇ ਘਣਾ ਆਨੰਦ ਉਦੋਂ ਮਿਲਦਾ ਜਾਂ ਕੋ ਰਾਮ ਭਤਾਰ, ਜਿਨ੍ਹਾਂ ਦੇ ਹਿਰਦੇ ਘਰ ਵਿੱਚ ਉਹ ਆ ਵਸਦਾ, ਵਿਹੜੇ ਵਿੱਚ ਉਹਦਾ ਵਾਸ ਹੋ ਜਾਂਦਾ, ਤਾਂ ਕਿ ਆਨੰਦ ਘਣਾ, ਉੱਥੇ ਖੁਸ਼ੀ ਖੇੜਾ ਆ ਜਾਂਦਾ, ਆਨੰਦ ਬਣ ਜਾਂਦਾ। ਸੁਖਵੰਤੀ ਸਾ ਨਾਰ ਸੋਭਾ ਪੂਰ ਬਣਾ। ਤੇ ਮਹਾਰਾਜ ਜੀ ਕਹਿੰਦੇ ਸੁੱਖਾਂ ਦੇ ਰਹਿਤ ਵਸਦੀ ਆ ਉਹ ਨਾਰ। ਮਹਾਰਾਜ ਜੀ ਕਹਿੰਦੇ ਸੁਖਵੰਤੀ ਹੈ ਉਹ ਨਾਰ। ਉਹ ਸੁਖਾਵੰਤੀ ਤੋਂ ਭਾਵ ਕਹਿੰਦਾ ਸੁੱਖਾਂ ਸਹਿਤ। ਮਹਾਰਾਜ ਜੀ ਕਹਿੰਦੇ ਸੁੱਖ ਮਾਣ ਲੈਂਦੀ ਉਹ ਨਾਰ। ਤੇ ਮਹਾਰਾਜ ਜੀ ਕਹਿੰਦੇ ਉਹ ਸੋਭਾ ਨੀਕ ਹੈ ਨਾਰ, ਸੋਭਾ ਭਰਪੂਰ ਬਣਾ। ਮਹਾਰਾਜ ਜੀ ਕਹਿੰਦੇ ਪੂਰਨ ਤੌਰ ਤੇ ਉਹਨੂੰ ਸੋਭਾ ਮਿਲ ਜਾਂਦੀ ਹੈ। ਮਾਨ ਮਹਿਤ ਕਲਿਆਣ ਹਰ ਜਸ ਸੰਗ ਸੋ ਜਨ ਸੋ ਪ੍ਰਭੂ। ਮਹਾਰਾਜ ਜੀ ਕਹਿੰਦੇ ਉਹ ਸੁਜਾਨ ਹੈ। ਮਾਨ ਮਹਿਤ ਕਲਿਆਣ, ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਜਿਹੜਾ ਹੈ ਉਹ ਮਾਨ ਮਹਿਤ ਕਲਿਆਣ ਹੈ। ਕਿਉਂ ਕਲਿਆਣ ਕਰਨ ਵਾਲਾ? ਹਰ ਜਸ ਸੰਗ ਸੁਰਜਨ ਸੋ ਪ੍ਰਭੂ। ਮਹਾਰਾਜ ਜੀ ਕਹਿੰਦੇ ਜਿਹੜਾ ਉਹਦਾ ਹਰ ਜਸ ਸੁਣਦਾ ਹੈ, ਮਹਾਰਾਜ ਜੀ ਕਹਿੰਦੇ ਉਹ ਪ੍ਰਭੂ ਉਹਨੂੰ ਵੀ ਸੁਜਾਨ ਬਣਾ ਦਿੰਦਾ, ਸੁੰਦਰ ਬਣਾ ਦਿੰਦਾ, ਸੂਝਵਾਨ ਕਰ ਦਿੰਦਾ। ਜਿਹੜਾ ਉਹਦਾ ਆਸਰਾ ਲੈ ਕੇ ਉਹਨੂੰ ਮਨ ਦੇ ਵਿੱਚ ਵਸਾਉਂਦਾ, ਉਹ ਤਾਂ ਹੈ ਹੀ ਹੈ ਮਾਨ, ਉਹਦੇ ਕੋਲ ਤਾਂ ਸਭ ਕੁਛ ਹੈ, ਪਰ ਉਹਦੇ ਨਾਲ ਜੁੜਨ ਵਾਲਾ ਵੀ ਉਵੇਂ ਦੀ ਬਣ ਜਾਂਦਾ। ਸਰਬ ਸਿੱਧ ਨਵ ਨਿਧ ਤਿਤ ਗ੍ਰਹਿ ਨਹੀਂ ਉਹਨਾਂ ਸਭ ਕਛ। ਮਹਾਰਾਜ ਜੀ ਕਹਿੰਦੇ ਨਵ ਨਿਧ 18 ਸਿੱਧੀਆਂ, ਨਵ ਨਿਧੀਆਂ ਤਿਤ ਗ੍ਰਹਿ, ਉਹਨਾਂ ਦੇ ਘਰ ਦੇ ਵਿੱਚ, ਗ੍ਰਹਿ ਦੇ ਵਿੱਚ, ਹਿਰਦੇ ਦੇ ਵਿੱਚ ਪਾਤਸ਼ਾਹ ਜੀ ਕਹਿੰਦੇ ਨੌ ਨਵ ਨਿਧੀਆਂ ਆ ਜਾਂਦੀਆਂ ਹਨ। ਉਸ ਘਰ ਦੇ ਵਿੱਚ ਉਹਦਾ ਜਿੱਥੇ ਪ੍ਰਕਾਸ਼ ਹੁੰਦਾ, ਨਵ ਨਿਧ ਤਤ ਤਿਤ ਗ੍ਰਹਿ। ਮਹਾਰਾਜ ਜੀ ਕਹਿੰਦੇ ਹਿਰਦੇ ਘਰ ਵਿੱਚ, ਗ੍ਰਹਿ ਦੇ ਵਿੱਚ ਜਿੱਥੇ ਉਹ ਪ੍ਰਕਾਸ਼ ਹੋ ਜਾਂਦਾ, ਉੱਥੇ ਆਟੋਮੈਟਿਕ ਹੀ ਰਿੱਧੀਆਂ ਸਿੱਧੀਆਂ ਆ ਜਾਂਦੀਆਂ। ਉਹ ਜ਼ਬਾਨ ਦੇ ਉੱਤੇ ਆਟੋਮੈਟਿਕ ਹੀ ਉਹਦਾ ਵਾਸ ਹੋ ਜਾਂਦਾ। ਨਹੀਂ ਉਹਨਾਂ, ਮਹਾਰਾਜ ਜੀ ਕਹਿੰਦੇ ਸਭ ਕਛੂ। ਮਹਾਰਾਜ ਜੀ ਕਹਿੰਦਾ ਉਹਨਾਂ ਦੇ ਕੋਲ ਸਭ ਕੁਛ ਪ੍ਰਾਪਤ ਹੋ ਜਾਂਦਾ ਹੈ। ਮਧੁਰ ਬਾਣੀ ਪ੍ਰਿਅ ਮਾਣੀ ਥਿਰ ਸੁਹਾਗ ਤਾਂ ਕਾ ਬਣਾ। ਇਹ ਮਹਾਰਾਜ ਜੀ ਕਹਿੰਦੇ ਮਧੁਰ ਬਾਣੀ ਹੈ। ਮਹਾਰਾਜ ਜੀ ਕਹਿੰਦੇ ਉਹਨਾਂ ਦੀ ਬੋਲੀ ਮਧੁਰ ਹੋ ਜਾਂਦੀ ਹੈ, ਪਿਆਰੀ ਹੋ ਜਾਂਦੀ ਹੈ। ਮਧੁਰ ਤੋਂ ਭਾਵ ਬਾਣੀ ਤੋਂ ਭਾਵ ਬੋਲ ਬਾਣੀ ਦੇ ਵਿੱਚ ਚੇਂਜ ਆ ਜਾਂਦਾ, ਬੋਲ ਬਾਣੀ ਬਦਲ ਜਾਂਦੀ ਹੈ, ਮਿਠਾਸ ਆ ਜਾਂਦੀ ਹੈ ਮਨ ਦੇ ਵਿੱਚ, ਜੀਭ ਦੇ ਉੱਤੇ, ਜਿਹੜੇ ਹਿਰਦੇ ਦੇ ਵਿੱਚ ਉਹਨੂੰ ਚੇਤੇ ਕਰਦਿਆਂ ਨੂੰ ਉਹਨੂੰ ਵਸਾ ਲੈਂਦੇ ਹਨ। ਉਹਨਾਂ ਦੇ ਬੋਲਾਂ ਤੋਂ ਪਤਾ ਲੱਗ ਜਾਂਦਾ ਹੈ। ਜਾਂ ਕੋਈ ਹਿਰਦੇ ਵਿੱਚ ਵੀ ਸਹਿਜ, ਹਿਰਦੇ ਵਿੱਚ ਵੀ ਸੰਤੋਖ, ਧੀਰਜ ਅਤੇ ਉਹ ਪਰਮਾਤਮਾ ਤੇ ਵਿਸ਼ਵਾਸ, ਤੇ ਮਹਾਰਾਜ ਜੀ ਕਹਿੰਦੇ ਬੋਲਾਂ ਵਿੱਚ ਵੀ ਉਹ ਝਲਕਦਾ ਹੈ। ਮਧੁਰ ਬਾਣੀ, ਮਹਾਰਾਜ ਜੀ ਕਹਿੰਦੇ ਉਹ ਮਧੁਰ ਬਾਣੀ ਤੋਂ ਭਾਵ ਕਿ ਉਹਨਾਂ ਦੀ ਜ਼ਬਾਨ ਦੇ ਉੱਤੇ ਮਿਠਾਸ ਆ ਜਾਂਦੀ ਹੈ। ਪਿਰੇ ਮਾਣੀ, ਉਹ ਪਤੀ ਪਰਮਾਤਮਾ ਨੂੰ, ਪਿਰ ਨੂੰ ਮਾਣਦੇ ਹਨ, ਹਰੀ ਨੂੰ ਮਾਣਦੇ ਹਨ। ਥਿਰ ਸੁਹਾਗ ਤਾ ਕਾ ਬਣਾ, ਤੇ ਮਹਾਰਾਜ ਜੀ ਕਹਿੰਦੇ ਉਹ ਸਦਾ ਵਾਸਤੇ ਹੀ ਸੁਹਾਗ ਪ੍ਰਾਪਤ ਕਰ ਲੈਂਦੇ, ਪਤੀ ਪਰਮੇਸ਼ਰ ਨੂੰ ਪ੍ਰਾਪਤ ਕਰ ਲੈਂਦੀਆਂ ਹਨ। ਨਾਨਕ ਵਖਾਣੈ ਗੁਰ ਬਚਨ ਜਾਣੈ, ਜਾ ਕੋ ਰਾਮ ਭਤਾਰ ਤਾ ਕੇ ਆਨੰਦ ਘਣਾ। ਫਿਰ ਉਹੀ ਪੰਕਤੀ ਮਹਾਰਾਜ ਜੀ ਦ੍ਰਿੜ ਕਰਾ ਰਹੇ ਹਨ। ਇਹ ਦੂਜਾ ਬੰਦ ਸੰਪੂਰਨ ਹੁੰਦਾ। ਮਹਾਰਾਜ ਜੀ ਕਹਿੰਦੇ ਭਾਈ ਉਹਨਾਂ ਦੇ ਜਿਨ੍ਹਾਂ ਨੇ ਬਚਨ ਮੰਨ ਲਏ, ਨਾਨਕ ਵਖਾਣੇ ਗੁਰ ਬਚਨ ਜਾਣੈ, ਜਾਂ ਕੋ ਰਾਮ ਭਤਾਰ ਤਾ ਕੇ ਆਨੰਦ ਘਣਾ। ਮਹਾਰਾਜ ਜੀ ਕਹਿੰਦੇ ਉਹ ਰਾਮ ਜਿਨ੍ਹਾਂ ਦੇ ਹਿਰਦਿਆਂ ਵਿੱਚ ਆ ਵਸਿਆ, ਜਿਨ੍ਹਾਂ ਨੇ ਉਹਦੇ ਬਚਨਾਂ ਨੂੰ ਮੰਨ ਲਿਆ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਆਨੰਦ, ਘਣਾ ਆਨੰਦ ਮਿਲ ਗਿਆ। ਉਹਨਾਂ ਨੂੰ ਮਹਾਰਾਜ ਜੀ ਕਹਿੰਦੇ ਬ੍ਰਹਮ ਆਨੰਦ ਦੀ ਪ੍ਰਾਪਤੀ ਹੋਈ, ਸੱਚਾ ਸੁੱਖ ਮਿਲ ਗਿਆ। ਮਹਾਰਾਜ ਜੀ ਕਹਿੰਦੇ ਉਹ ਜੀਵ ਰੂਪ ਇਸਤਰੀਆਂ ਪਤੀ ਪਰਮੇਸ਼ਰ ਦੀ ਗੋਦ ਦਾ ਆਨੰਦ ਮਾਣਦੀਆਂ ਹਨ, ਜਿਹੜੀਆਂ ਸਦਾ ਵਾਸਤੇ ਉਹ ਪਤੀ ਪਰਮੇਸ਼ਰ ਨੂੰ ਪ੍ਰਾਪਤ ਕਰ ਲੈਂਦੀਆਂ ਹਨ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੱਥੇ ਦੋ ਬੰਦ ਦੇ ਸ਼ਬਦ ਦੇ ਸੰਪੂਰਨ ਹੁੰਦੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਹਨ। ਮਹਾਰਾਜ ਸੁਮੱਤ ਬਖਸ਼ ਲੈਣ, ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।